ਖੁਸ਼ਖਬਰੀ, ਖੁਸ਼ਖਬਰੀ, ਖੁਸ਼ਖਬਰੀ! ਮੁਕੇਰੀਆਂ ਆਰਮੀ ਗਰਾਉਂਡ ਦੇ ਸਾਹਮਣੇ ਖੁੱਲ ਗਿਆ veg or Non veg grand restaurant, ਜਿਸ ਵਿੱਚ ਇਲਾਕੇ ਵਾਸੀਆਂ ਦੇ ਖਾਣ ਪੀਣ ਦਾ ਰੱਖਿਆ ਜਾਵੇਗਾ ਖਾਸ ਧਿਆਨ, ਜਿਸ ਦਾ ਉਦਘਾਟਨ ਅੱਜ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਪ੍ਰੋਫੈਸਰ ਮੁਲਤਾਨੀ ਹੋਰਾਂ ਨੇ ਕੀਤਾ। ਇਸ ਦੌਰਾਨ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਤੋਂ ਇਲਾਵਾ ਪ੍ਰਸ਼ਾਸਨ ਅਤੇ ਚੋਣਵੇਂ ਪੱਤਰਕਾਰਾਂ ਨੇ ਕੀਤੀ ਸਿਰਕਤ। ਇਸ ਦੌਰਾਨ ਪਹੁੰਚੇ ਮਹਿਮਾਨਾਂ ਨੇ ਰੈਸਟੋਰੈਂਟ ਦੇ ਓਨਰ ਡਾਕਟਰ ਅਮਰਿੰਦਰਪਾਲ ਸਿੰਘ ਨੂੰ ਦਿੱਤੀ ਵਧਾਈ। ਧੰਨਵਾਦ।
ਮੇਰੇ ਵੱਲੋਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ, ਜੈ ਹਿੰਦ। ਅੱਜ ਪੂਰਾ ਹਲਕਾ ਮੁਕੇਰੀਆਂ ਨੂੰ ਮੇਰੇ ਵੱਲੋਂ ਲੱਖ ਲੱਖ ਮੁਬਾਰਕ। ਮੁਕੇਰੀਆਂ ਵਿੱਚ ਜਿਸ ਚੀਜ਼ ਦੀ ਲੋੜ ਸੀਗੀ, ਉਹ ਅੱਜ ਸਾਡੇ ਪਰਿਵਾਰ ਵੱਲੋਂ ਇੱਥੇ ਸ਼ੁਰੂ ਕੀਤਾ ਗਿਆ ਹੈ। ਬਾਬਾਸ veg and non veg restaurant, ਜਿਹਦੀ ਫਰੈਂਚਾਈਜ਼ ਪੂਰੇ ਇੰਡੀਆ ਵਿੱਚ ਹੀ ਨਹੀਂ, ਕਈ ਦੇਸ਼ਾਂ ਵਿੱਚ ਫਰੈਂਚਾਈਜ਼ ਚੱਲਦੀ ਹੈ, ਉਹ ਫਰੈਂਚਾਈਜ਼ ਲੈ ਕੇ ਅਸੀਂ ਅੱਜ ਇੱਥੇ ਆਰਮੀ ਗਰਾਊਂਡ ਦੇ ਆਪੋਜ਼ਿਟ ਬਾਬਾਸ veg and non veg restaurant ਸ਼ੁਰੂ ਕੀਤਾ ਹੈ। ਤੇ ਮੈਂ ਆਸ ਕਰਦਾ ਕਿ ਇਹ ਰੈਸਟੋਰੈਂਟ ਵਧੀਆ ਚੱਲੇਗਾ, ਸਾਰੇ ਇੱਥੇ ਇੱਕ ਵਾਰੀ ਵਿਜ਼ਿਟ ਕਰਨਗੇ। ਔਰ ਮੈਂ ਇੱਥੋਂ ਦੀ ਮੈਨੇਜਮੈਂਟ, ਜਿਹੜੇ ਸਾਡੇ ਆਪਣੇ ਪਰਿਵਾਰ ਦੇ ਜੀ ਨੇ, ਉਹਨਾਂ ਨੂੰ ਵੀ ਕਹਿਣਾ ਚਾਹਾਂਗਾ ਕਿ ਕੁਆਲਿਟੀ 'ਚ ਕੋਈ ਕੰਪਰੋਮਾਈਜ਼ ਨਹੀਂ ਕਰਨਾ, ਵਧੀਆ ਤਰੀਕੇ ਨਾਲ ਵਧੀਆ ਮੈਨੇਜ ਕਰਕੇ ਲੋਕਾਂ ਨੂੰ ਵਧੀਆ ਸੇਵਾਵਾਂ ਦੇਣੀਆਂ, ਤਾਂ ਕਿ ਅਸੀਂ ਜਿੱਥੇ ਕਾਰੋਬਾਰ ਆਪਣਾ ਕਰ ਸਕੀਏ, ਉੱਥੇ ਸਮਾਜ ਦੀ ਸੇਵਾ ਵੀ ਕਰ ਸਕੀਏ। Thank you very much.
ਜੇ ਕਹਿਣਾ ਚਾਹੁੰਦੇ ਮੁਕੇਰੀਆਂ ਦੇ ਵਿੱਚ ਆਏ ਤੁਸੀਂ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਬਾਗੀ। ਸੋ ਇਹ ਸਾਡਾ ਆਪਣਾ ਪਰਿਵਾਰ ਆ। ਸਾਡੇ ਅੰਕਲ ਜੀ ਖੜੇ ਆ, ਮੇਰੇ ਛੋਟੇ ਭਰਾ ਤੇ ਸਾਡੇ ਪ੍ਰਾਹੁਣਾ ਸਾਹਿਬ ਤੇ ਬਾਬਾ ਚਿਕਨ ਨਾਨ ਵੈਜ ਤੇ ਵੈਜ ਅੱਜ ਓਪਨਿੰਗ ਹੋਈ ਆ। ਸੋ ਮੇਰੇ ਵੱਲੋਂ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਜਿੰਨੇ ਵੀ ਪਿਆਰ ਕਰਨ ਵਾਲੇ ਆ ਮੁਕੇਰੀਆਂ ਹਲਕੇ ਦੇ, ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ।
ਠੀਕ ਹੈ ਸਰ।